ਹੋ ਗਈਆਂ ਤਿਆਰ? ਚੱਲ ਫਿਰ ਤੈਨੂੰ ਛੱਡ ਕੇ ਆਵਾਂ।
ਆਹੋ ਹੋ ਗਈ ਆ। ਛੱਡ ਕੇ ਮੈਨੂੰ ਬਾਅਦ ਚੋਂ ਆਇਓ, ਪਹਿਲਾਂ ਨਾ ਇੱਕ ਗੱਲ ਦਾ ਫੈਸਲਾ ਕਰੋ।
ਹਾਂ, ਤੇ ਹੁਣ ਕਾਹਦਾ ਫੈਸਲਾ ਕਰਨਾ? ਹੁਣ ਕੀ ਹੋ ਗਿਆ?
ਨਹੀਂ ਭਰਾ, ਤੇਰੇ ਦਾ ਕੀ ਮਤਲਬ ਹੈ ਮੈਨੂੰ ਗਲਤ ਬੋਲਣ ਦਾ?
ਕੀ ਬੋਲਤਾ ਹੁਣ ਤੈਨੂੰ ਹੁਣ?
ਕਹਿਣਾ ਕੀ ਆ, ਹੁਣ ਮੈਂ ਦਹੀਂ ਹੱਥ ਤਿਆਰ ਹੋਣ ਵੀ ਜਾਣਾ ਵਾ, ਤੇ ਆਇਆ ਪਤਾ ਨੀ ਕਿੱਥੋਂ ਖੱਪਿਆ ਤਪਿਆ ਆਇਆ।
ਹਾਂ, ਹੂੰ
ਮੰਮੀ ਨੇ ਹੁਣ ਕੀ ਸਿਖਾ ਕੇ ਭੇਜਿਆ ਵਾ ਉਹਨੂੰ, ਇਹ ਮੰਮੀ ਠੀਕ ਨਹੀਂ ਆ, ਆਊਂ ਆ ਜਾਊਂ ਆ, ਤੁਸੀਂ ਤੁਰ ਪਏ ਜੇ ਮੂੰਹ ਚੁੱਕ ਕੇ।
ਤੇ ਉਹਨੂੰ ਕਹਾ ਫੇਰ ਕੀ, ਮੈਂ ਜਾਣਾ ਨੀਗਾ। ਹੋਰ ਕੀ ਬੋਲਤਾ ਉਹਨੂੰ ਮਾੜਾ?
ਬੋਲਣਾ ਕੀ ਆ, ਇਹ ਮਾਂ ਮੇਰੀ ਬਿਮਾਰ ਵਾ, ਤੂੰ ਏਦਾਂ ਤੁਰੀ ਫਿਰਦੀ, ਆਊਂ ਆ ਜਾਊਂ ਆ, ਕੀ ਕੋ ਕਹਿੰਦਾ ਵਾ ਉੱਥੇ, ਪਤਾ ਕਿੰਨਾ ਮਾੜਾ ਬੋਲਦਾ ਵਾ, ਉਹਨੂੰ ਪਤਾ ਹੀ ਨਹੀਂ ਵੀ ਕਿਹਨਾਂ ਗੱਲ ਕਰਨ ਡਿਆ ਮੈਂ।
ਹਾਂ, ਕੋਈ ਗੱਲ ਨਹੀਂ, ਮੈਂ ਪੁੱਛਦਾ ਭਲਾ ਇਹਦੀ ਜ਼ਰੂਰਤ ਕਿੱਦਾਂ ਪਈ ਤੈਨੂੰ ਬੋਲਣ ਦੀ? ਮੈਂ ਤਾਂ ਕਦੀ ਨਵ ਨੂੰ ਕੁਛ ਬੋਲਿਆ ਨੀਗਾ, ਇਹ ਕਿੱਦਾਂ ਤੈਨੂੰ ਬੋਲ ਪਿਆ?
ਤੁਸੀਂ ਇਹਦੇ ਕਹਿੰਦੇ ਹੁੰਦੇ ਨਾ ਕਿਤੇ ਉਹਨੂੰ ਡਰ ਹੁੰਦਾ ਤੇ ਉਹ ਕਦੀ ਵੀ ਨਾ ਬੋਲਦਾ ਮੈਨੂੰ ਏਦਾਂ।
ਕੋਈ ਨਹੀਂ, ਮੈਂ ਕਰ ਲੈਣਾ ਹੁਣੇ ਗੱਲ ਇਹਦੇ ਨਾਲ।
ਕਰ ਲੈਣਾ ਗੱਲ। ਉਦੋਂ ਮੰਮੀ ਨੂੰ ਪਤਾ ਨਹੀਂ ਵੀ ਕੀ ਗੱਲ ਵਾ, ਉਹਦਾ ਚੰਗੀ ਭਲੀ ਤੁਰੀ ਫਿਰਦੀ ਆ, ਹੁਣ ਪਤਾ ਵਾ ਉਹਨੂੰ ਵੀ ਤਿਆਰ ਹੋਣ ਡਈ, ਅੰਦਰ ਜਾਣਾ ਵਾ ਉਹਨੇ ਕਿਤੇ, ਤੇ ਹੁਣ ਬਿਮਾਰ ਹੋ ਕੇ ਪੈ ਗਈ ਆ।
ਇਹਨੂੰ ਮੈਂ ਦੱਸਦਾ ਵੀ ਬੋਲਣ ਦੀ ਅਕਲ ਸਿੱਖ।
ਉਹਨੂੰ ਸਿਖਾ ਸਿਖਾ ਭੇਜਦੀ ਆ, ਓਦਾਂ ਆਪ ਦੁਆਲੇ ਹੁੰਦੀ ਰਹਿੰਦੀ ਆ ਮੇਰੇ, ਅੱਜ ਉਹਨੂੰ ਕਰਾਤਾ ਵਾ।
ਕਿੱਥੇ ਹੁਣ, ਕਿੱਥੇ ਗਿਆ ਵਾ?
ਉਧਰ ਪਰਲੇ ਰੂਮ 'ਚ ਗਿਆ ਸੀਗਾ ਡੈਡੀ ਲਾਗੇ।
ਮੈਂ ਕਰਦਾ ਗੱਲ ਇਹਦੇ ਨਾਲ। ਇਹ ਬੋਲਿਆ ਕਿੱਦਾਂ ਤੈਨੂੰ ਗਲਤ ਹੈ?
ਚੱਲ ਹਾਂ, ਮੇਰੀ ਬੇਇੱਜ਼ਤੀ ਕੀਤੀ ਸੀ ਨਾ, ਹੁਣ ਤੇਰੀ ਹੋਊਗੀ। ਆਇਆ ਹੀ ਵੱਡਾ ਮਾਂ ਦਾ ਹੇਜੜਾ, ਏਡਾ ਇਹਨੂੰ ਮਾਂ ਦਾ ਕਿੰਨਾ ਦੁੱਖ ਸੀਗਾ।
ਚਲੋ ਡੈਡੀ, ਕੀ ਫਾਇਦਾ ਬਾਰ-ਬਾਰ ਉਹੀ ਗੱਲਾਂ ਕਰਨ ਦਾ।
ਹੂੰ
ਤੇ ਕਿੱਥੇ ਆ ਕਾਗਜ਼ ਜੇ, ਲਿਆਓ ਸਾਈਨ ਕਰ ਦਈਏ।
ਉਹ ਪੇਪਰ ਉਹ ਤਾਂ ਮੈਂ ਉੱਥੇ ਫਾਈਲ 'ਚ ਰੱਖਿਆ ਅਲਮਾਰੀ 'ਚ, ਮੈਂ ਲਿਆ ਕੇ ਦੇਣਾ ਤੈਨੂੰ।
ਆਹੋ, ਲਿਆਓ ਫਿਰ।
ਉਹ ਪਿੰਦਰ, ਉਹ ਤੂੰ ਕੀ ਬੋਲਿਆ ਆਪਣੀ ਭਾਬੀ ਨੂੰ ਓਏ?
ਕੀ ਹੋਇਆ?
ਤੂੰ ਉਹਨੂੰ ਗਲਤ ਮੁਲਤ ਬੋਲ ਕੇ ਆਇਆ ਕੋ?
ਉਹ ਗਲਤ ਮੈਂ ਕੀ ਕਹਿਤਾ ਏ? ਮੈਂ ਤੇ ਇੰਨਾ ਕੁ ਕਿਹਾ, ਮੈਂ ਕਿਹਾ ਚੱਲ ਤੁਸੀਂ ਪਿੰਡ ਚੱਲੇ ਤਾਂ ਨਾ ਜਾਓ, ਮੰਮੀ ਠੀਕ ਨਹੀਂ ਆ, ਤੈਨੂੰ ਵੀ ਪਤਾ ਹੀ ਏ।
ਤੇ ਤੂੰ ਮੇਰੇ ਨਾਲ ਗੱਲ ਕਰਦਾ, ਤੂੰ ਉਹਦੇ ਨਾਲ ਕਿਉਂ ਗੱਲ ਕੀਤੀ?
ਉਹ ਮੈਂ ਮਾੜਾ ਕੀ ਕਹਿਤਾ ਇਹ ਚ?
ਤੂੰ ਮਾੜਾ ਨੀ, ਤੂੰ ਬੋਲ ਕੇ ਆਇਆ ਗਲਤ ਉੱਥੇ, ਉਹ ਤਾਂ ਡਈ ਮੇਰੇ ਅੱਗੇ ਰੋਣ ਹੁਣ।
ਉਹ ਭਰਾਵਾ, ਮੈਂ ਤਾਂ ਕੁਝ ਕਿਹਾ ਹੀ ਨਹੀਂਗਾ ਗਲਤ। ਮੈਂ ਕੀ?
ਤੂੰ ਮੇਰੀ ਗੱਲ ਸੁਣ, ਤੂੰ ਕਹਿ ਦਿੰਦਾ ਵਾ, ਬਾਅਦ ਚ ਤੂੰ ਮੁੱਕਰ ਜਾਂਦਾ ਵਾ, ਠੀਕ ਆ? ਤੂੰ ਮੇਰੇ ਨਾਲ ਗੱਲ ਕਰਨੀ, ਤੂੰ ਉਹਦੇ ਨਾਲ ਕਿਉਂ ਗੱਲ ਕੀਤੀ ਆ?
ਉਹ ਯਾਰ, ਤੇਰੇ ਵਾਲੀ ਹੱਦ ਹੋਈ ਪਈ ਏ। ਮੈਂ
ਤੈਨੂੰ ਸਗੋਂ ਮੈਂ ਤੇਰਾ ਉਦਣ ਵੀ ਤੇ ਉਸ ਗਿਆ ਬੰਬੀ ਤੇ ਵੀ ਚੱਲ ਤੇਰਾ ਮੈਂ ਪਤਾ ਲੈਣਾ, ਉਦੋਂ ਦਾ ਮੈਂ ਤੇਰੇ ਲਾਗੇ ਮਿਲਿਆ ਨਹੀਂ। ਇਹੋ ਗੱਲਾਂ ਕਰਕੇ ਮੈਂ ਤੇਰੇ ਨਾਲ ਫਿਰ ਕਮਾਉਂਦਾ ਨਹੀਂ ਤੈਨੂੰ ਮੈਂ।
ਉਹ ਯਾਰ, ਤੈਨੂੰ ਉਹਨੇ ਕੋਈ ਨਾ ਕੋਈ ਲੂਤੀ ਲਾ ਦਿੱਤੀ, ਤੂੰ ਆਣ ਕੇ ਮੇਰੇ ਨਾਲ ਲੜਨ ਡਿਆ ਪਿਆ।
ਅੱਗੇ ਨਹੀਂ ਤੇਰੀ ਲੁੱਤੀ ਕਦੀ ਲਾਈ ਉਹਨੇ।
ਇੱਕ ਤਾਂ ਤੂੰ ਝੱਟ ਹੀ ਗੱਲਾਂ 'ਚ ਆਏ ਨਾ।
ਆ ਝੱਟ ਗੱਲਾਂ ਆ ਜਾਂਦਾ ਵਾ। ਮੈਂ ਕਦੀ ਤੇਰੀ ਨਾਲ ਦੀ ਨੂੰ ਬੋਲਿਆ ਹੀ ਕੋਈ ਗਲਤ?
ਉਹ ਤੇਰੇ ਕਹਿਣ ਦਾ ਮਤਲਬ ਕੀ ਏ? ਤੂੰ ਜਾਣ ਕਿੱਧਰ ਨੂੰ ਡਿਆ ਏ?
ਜਾਣ ਮੈਂ ਕਿੱਧਰ ਨੂੰ ਡਿਆ ਤੇ ਬਹਿ ਕੇ ਗੱਲ ਕਰ ਮੇਰੇ ਨਾਲ। ਆਹੋ,
ਉਹ ਹੱਥ ਲਾਉਣ ਦੀ ਨਹੀਂ ਲੋੜ ਹੈਗੀ ਕੋਈ, ਮੂੰਹ ਨਾਲ ਗੱਲ।
ਆਪਣੇ ਵਾਲੀ ਤੇ ਤੂੰ ਘਲਾਤੀ ਆ, ਹੁਣ ਮੇਰੇ ਵਾਲੀ ਵੀ ਘਲਾਉਣੀ ਆ?
ਉਹ ਮੂੰਹ ਨਾਲ ਗੱਲ ਕਰ ਜਿਹੜੀ ਕਰਨੀ ਆਹੋ।
ਮੂੰਹ ਨਾ ਕਰ ਤੂੰ, ਅੱਜ ਤੋਂ ਬਾਅਦ ਉਹਨੂੰ ਕਹਿਣਾ ਨਹੀਂ ਕੋਈ, ਤੈਨੂੰ ਮੈਂ ਦੱਸਤਾ ਹੀ।
ਉਹ ਨਹੀਂ ਕਰਾਉਂਦਾ।
ਆਹੋ, ਮੰਮੀ ਉਹਨੇ ਜਾਣਾ ਨੀ ਆਪਣੇ ਪਿੰਡ?
ਉਹ ਜਲ ਜੇ ਮੰਮੀ ਨੂੰ ਸੁਣ।
ਆਹੋ, ਰੋਟੀਆਂ ਬਣਾਉਣ ਨੂੰ ਰੱਖੀ ਆ ਉੱਥੇ।
ਮੰਮੀ ਹੁਣ ਉਧਰੀ ਏ ਜਿਹੜੀ। ਓਏ, ਆਪਣੀ ਮਾਂ ਦਾ ਤੈਨੂੰ ਮਾਸਾ ਫਿਕਰ ਨਹੀਂ ਹੈਗਾ।
ਫਿਕਰ ਮੈਨੂੰ ਸਾਰਿਆਂ ਦਾ ਹੀ ਆ, ਪਰ ਤੁਹਾਨੂੰ ਨੀ ਉਹਦਾ ਫਿਕਰ।
ਆਹੋ, ਕੋਈ ਤਾਂ ਸਮਝੀ ਕੰਮ ਵਾਲੀ।
ਉਹ ਚੱਲ ਜਾ ਭਰਾਵਾ, ਠੀਕ ਆ, ਜਿੱਦਾਂ ਤੂੰ ਉਹਨਾਂ ਨਾਲ ਉਦਾਂ ਹੀ ਠੀਕ ਆ।
ਮੇਰੀ ਗੱਲ ਸੁਣ ਲੈ, ਤੂੰ ਤੇ ਕੱਟੀ ਜਾਣ ਡਿਆ ਈ ਓ।
ਮੰਮੀ ਸਹੀ,
ਕੀ ਬਿਮਾਰੀ ਪੈ ਗਈ ਆ? ਮੈਂ ਰੌਲਾ ਸੁਣ ਕੇ ਆਇਆ, ਕੀ ਗੱਲ ਹੋ ਗਈ ਆ?
ਉਹ ਮੰਮੀ ਸਹੀ ਹੀ, ਭਾਬੀ ਤੈਨੂੰ ਜਾ ਕੇ ਕੋਈ ਨਾ ਕੋਈ ਗੱਲ ਲਾ ਦਿੰਦੀ ਹੈ ਤੇ ਤੂੰ ਜਾ।
ਮੈਨੂੰ ਕੋਈ ਗੱਲ ਨਹੀਂ ਲਾਉਂਦੀ ਉਹ, ਠੀਕ ਆ?
ਉਹ ਕੀ ਹੋਇਆ ਵਾ? ਗੱਲ ਦੱਸੋਗੇ ਤੇ?
ਆਹੋ, ਇਹਨੂੰ ਗੁੱਸੇ ਡੈਡੀ
ਮੇਰੀ ਗੱਲ ਸੁਣੋ, ਭਾਬੀ ਚੱਲੀ ਪਿੰਡ, ਮੈਨੂੰ ਮੰਮੀ ਨੇ ਦੱਸਿਆ, ਮੈਂ ਇੰਨਾ ਕੀ ਕਿਹਾ, ਮੈਂ ਕਿਹਾ ਭਾਬੀ ਨਾ ਜਾਓ, ਮੈਂ ਕੋਈ ਮਾੜਾ ਕਿਹਾ ਦੱਸੋ?
ਇੰਨੀ ਗੱਲ ਨਹੀਂ ਕਰਕੇ ਆਏ, ਉਹ ਤੇ ਵਾਧੂ ਘਾਟੂ ਬੋਲ ਕੇ ਆਇਆ ਉਹਨੂੰ।
ਉਹ ਮੇਰੀ ਗੱਲ ਸੁਣ, ਉਹ ਉਹਦੀ ਵੱਡੀ ਭਰਜਾਈ ਆ, ਜੇ ਉਹਨੇ ਕਹਿ ਹੀ ਦਿੱਤਾ ਉਹ ਤਾਂ ਕਿੱਡੀ ਕੁ ਵੱਡੀ ਗੱਲ ਹੋ
ਤੇ ਡੈਡੀ ਤੇ ਕਹਿਣਾ ਕੋਈ ਚੰਗੀ ਗੱਲ ਕਰੇ ਕਿ ਉਹਦੇ ਨਾਲ ਲੜਨਾ ਇਹਨੂੰ ਜਾ ਕੇ, ਇਹਦਾ ਮਤਲਬ ਬਣਦਾ ਉਹਦੇ ਨਾਲ ਲੜਨ ਦਾ?
ਲੜਿਆ ਉਹ ਕਿਤੇ ਲੜ ਕੇ
ਉਹ ਕਿੱਥੇ ਡੈਡੀ, ਭਾਬੀ ਨੇ ਪਤਾ ਕੀ ਅੱਗੋਂ ਕਿਹਾ ਮੰਮੀ ਵੱਲੋਂ, ਆਂਦੇ ਪਤਾ ਨਹੀਂ ਨਾ ਕਦੋਂ ਸਾਡੇ ਗਲੋਂ ਲੈਣਾ।
ਹਾਂ
ਮੈਨੂੰ ਫੇਰ ਗੁੱਸਾ ਲੱਗਾ, ਮੈਂ ਕਿਹਾ ਤੁਸੀਂ ਕਹਿਣ ਕੀ ਡਏ ਹੋ?
ਲੈ
ਸ਼ਰਨ ਨੇ ਗਿਆ।
ਆਹੋ।
ਡੈਡੀ, ਮੇਰੀ ਸੁਣ ਲਓ ਗੱਲ, ਮੈਨੂੰ ਨਹੀਂ ਪਤਾ, ਇਹਨੂੰ ਇੰਨੀ ਗੱਲ ਦੱਸ ਦੋ ਵੀ ਇਹਨੇ ਆਪਣੀ ਨੇ ਦਿੱਤੀ ਉਹ ਘਲਾ, ਮੇਰੇ ਵਾਲੀ ਨਾ ਕਿਤੇ ਘਲਾ ਦੀ ਹੁਣ, ਨਹੀਂ ਤੇ ਜੇ ਕਿਤੇ ਮੇਰੇ ਨਾਲ ਕੋਈ ਗਲਤ ਹੋ ਗਿਆ ਨਾ ਤੇ ਮੈਂ ਸਾਰਾ ਘਰ ਅੱਗ ਲਾ ਕੇ ਫੂਕ ਦੇਣਾ ਹੀ।
ਗੱਲ ਸੁਣਾ ਮੇਰੀ, ਉਹ ਜਾ ਚੁੱਪ ਕਰਕੇ ਬਹਿ, ਠੰਡਾ ਰਹਿ, ਅੱਗ ਲਾ ਕੇ ਤੂੰ ਫੂਕ ਦੇਣਾ।
ਆਹੋ, ਤੇ ਫਿਰ ਇਹਨੂੰ ਡੈਡੀ ਕਹਿ ਦੇ ਵੀ ਮੈਨੂੰ ਨੀ ਇਸ ਤੋਂ ਬਾਅਦ ਕੁਛ ਕਹਿਣਾ।
ਤੂੰ ਘਰ ਬਣਾਇਆ ਨਾ ਇਹਨਾਂ ਨੂੰ ਫੂਕ ਦੇਣਾ।
ਆਹੋ, ਤੇ ਫਿਰ ਮੈਨੂੰ ਮੇਰੇ ਨਾਲ ਗੱਲ ਕਰੇ, ਮੈਂ ਅੱਜ ਤੱਕ ਇਹਦੇ ਨਾਲ ਨਾਲ ਨਹੀਂ ਬੋਲਿਆ।
ਤੇਰੇ ਨਾਲ ਗੱਲ ਕਰੇ, ਤੂੰ ਵੱਡਾ ਡੀਸੀ ਲੱਗਣਾ ਵਾ, ਸਮਝਾਓ।
ਆਹੋ, ਤੇ ਫਿਰ ਸਮਝਾਓ ਇਹਨੂੰ, ਫਿਰ ਦੁਬਾਰਾ ਕਰੇ ਗੱਲ ਇਹਦੇ ਨਾਲ।
ਜਾ ਚੁੱਪ ਕਰਕੇ ਬਹਿ ਜਾ, ਚਪੇੜਾਂ ਖਾ ਕੇ ਜਾਏਗਾ ਮੇਰੇ ਕੋਲ।
ਆਹੋ, ਤੁਸੀਂ ਉਹਦਾ ਉਹਦਾ ਹੀ ਲੈਂਦੇ ਹੋ ਤੁਸੀਂ ਜਦੋਂ ਲੈਂਦੇ ਹੋ।
ਹਰ ਵੇਲੇ ਬਲਿਆ ਨਹੀਂ ਨਾ ਤੂੰ, ਤੇ ਤੇਰੇ ਭਰਾਵਾਂ ਵਾਲੀ ਗੱਲ ਹੀ ਹੈ ਨਹੀਂ ਜਦੋਂ ਦਾ ਉਹਦਾ ਵਿਆਹ ਕੀਤਾ, ਉਹਦਾ ਸਿਆਪਾ ਪਾਇਆ ਤੂੰ ਦੋਵਾਂ ਜੀਆਂ ਨੇ, ਤਾਂ ਵੀ ਗਲੋਂ ਲੱਥ ਦੇਣਾ ਮਰਦੇ।
ਉਹ ਚਲੋ ਛੱਡੋ ਡੈਡੀ,
ਉਹ ਤੈਨੂੰ ਵੀ ਕੀ ਲੋੜ ਪਈ ਸੀ ਜਾ ਕੇ ਉਹਦੇ ਮੱਥੇ ਲੱਗਣ ਦੀ?
ਉਹ ਮੈਂ ਤੇ ਮੰਮੀ ਕਰਕੇ ਗਿਆ, ਮੈਂ ਕਿਹਾ ਬਿਮਾਰ ਨੇ ਤੇ ਚੱਲ ਰਹਿ ਪਣਗੇ ਤੇ ਫਿਰ ਕੀ ਹੈ।
ਇੱਥੇ ਭਰਾਵਾ ਕੋਈ ਗੱਲ ਨਹੀਂ ਸੁਣਦਾ ਇਹ ਘਰ ਦੇ ਵਿੱਚ, ਤੇ ਪਤਾ ਨਹੀਂ ਕੀ ਹੋ ਗਿਆ ਵਾ। ਇੰਨੀ ਕੁ ਕਿਸੇ ਨੂੰ ਗੱਲ ਕਰੋ ਤੇ ਅਗਲਾ ਸਿਰ ਨੂੰ ਖਾਣ ਪੈਂਦਾ ਵਾ। ਇਹਨੂੰ ਸ਼ਰਮ ਹੀ ਨਹੀਂ ਆਉਂਦੀ ਵੀ ਭਰਾ ਦਾ ਘਰ ਬਰਬਾਦ ਹੋ ਗਿਆ ਵਾ ਤੇ ਮੈਂ ਕਿਹੜੇ ਕੰਮਾਂ 'ਚ ਪਿਆ ਵਾਂ। ਆ ਫੜ ਪੇਪਰ ਤੇ ਕਰ ਸਿਆਣ, ਸਿਆਪਾ ਮੁਕਾਈਏ ਇਹਨਾਂ ਦਾ ਵੀ।
ਚੱਲ ਦੁੱਧ ਨੂੰ ਉਬਾਲਾ ਵੀ ਆ ਗਿਆ ਵਾ, ਕੰਮ ਵੀ ਸਾਂਭੇ ਗਏ ਸਾਰੇ।
ਉਹ ਮੇਰੀ ਗੱਲ ਸੁਣ, ਹਾਂ ਕੰਮ ਛੱਡ ਤੇ ਨਵ ਦਾ ਆਇਆ ਫੋਨ।
ਹਾਂ ਹਾਂਜੀ। ਨਵ ਦਾ ਫੋਨ ਆਇਆ ਸੀ?
ਆਹੋ, ਪਤਾ ਨਹੀਂ ਮੈਨੂੰ ਕੋਈ ਠੀਕ ਨਹੀਂ ਲੱਗਾ, ਰੋਈ ਜਾਂਦੀ ਨਿੱਘਾ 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 ਨਿੱਘਾ।
ਕੀ ਆਂਦੀ ਆ? ਹਾਏ ਹਾਏ, ਰੋਣ ਕੋ ਡਈ ਆ? ਕੀ ਗੱਲ ਹੋ ਗਈ ਉਹਨੂੰ?
ਪਤਾ ਨਹੀਂ ਮੈਨੂੰ ਆ ਗੱਲ ਮੇਰੀ ਕਹਿੰਦੀ ਮੰਮੀ ਨਾਲ ਗੱਲ ਕਰਾਈ ਜਾ ਕੇ।
ਠੀਕ ਵੀ ਹੈਗੀ ਆ? ਹਾਏ ਹਾਏ, ਇਹਦੀਆਂ ਮਾਮੀਆਂ ਨੇ ਨੀ ਕੁਛ ਕਹਿਤਾ? ਉਹ ਨਾ ਗੁੱਸਾ ਵੀ ਝੱਟ ਕਰ ਲੈਂਦੀ ਆ। ਹੁਣ ਮੈਨੂੰ ਟੈਨਸ਼ਨ ਪਾਤੀ ਆ ਤੁਸੀਂ।
ਉਹ ਉਹਨਾਂ ਕੀ ਕਹਿਣਾ ਸੀ?
ਪਰ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ ਆਂਦੀ ਕੀ ਸੀਗੀ ਵੀ ਮੇਰਾ ਜੀ ਨਹੀਂ ਲੱਗਦਾ?
ਨਹੀਂ ਹਾਂ ਨਹੀਂ ਗੱਲ ਕੀਤੀ, ਕਹਿੰਦੀ ਮੇਰੀ ਮੰਮੀ ਨਾਲ ਗੱਲ ਕਰਾ ਦੇ ਤੇ ਰੋਈ ਜਾਂਦੀ।
ਹਾਏ ਰੱਬਾ, ਠੀਕ ਠਾਕ ਹੋਵੇ ਸਹੀ ਸਾਰਾ ਕੁਛ।
ਮੈਨੂੰ ਜੇ ਦੱਸਦੀ ਗੱਲ ਤੇ ਮੈਂ ਨਾ ਗਾੜੀ ਉਹਨੂੰ ਕੋਈ ਕਹਿੰਦਾ।
ਮੈਂ ਤਾਂ ਬੜੀ ਖੁਸ਼ ਸੀਗੀ ਵੀ ਚੱਲ ਉੱਥੇ ਗਈ ਆ ਚਾਰ ਦਿਨ ਤਾਂ ਮਨ ਹੋਰ ਦਾ ਹੋਰ ਹੋ ਜਾਊਗਾ, ਪਰ ਸ਼ਦੈਣ ਜਾ ਕੇ ਜੇ ਹਾਂ ਕੰਮ ਉੱਥੇ ਕਰਨ ਦੀ ਤੇ ਮਨ ਕਿੱਥੋਂ ਬਦਲਣਾ ਇਹਦਾ।
ਮੈਨੂੰ ਇਹ ਆ ਵੀ ਕਿਤੇ ਡਿਪਰੈਸ਼ਨ ਹੋ ਗਿਆ ਤੇ ਮੁੜ ਕੇ ਆਪਾਂ ਕੀ ਕਰਾਂਗੇ, ਅਜੇ ਤੇ ਦਿਮਾਗ ਕੰਮ ਕਰਦਾ ਵਾ।
ਏਦਾਂ ਨਾ ਬੋਲੋ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ ਮੂੰਹ ਚੁੱਕ। ਤੁਸੀਂ ਉਤਰੀਆਂ ਮਾੜੀਆਂ ਗੱਲਾਂ ਕੱਢਣੀਆਂ ਹੁੰਦੀਆਂ ਸਾਰੀਆਂ।
ਮਾੜੀਆਂ ਨਾ ਮੈਨੂੰ ਨਹੀਂ ਨਾ ਚੰਗਾ ਲੱਗਦਾ ਵੀ ਸਭ ਕੁਝ ਬਹੁਤ ਮਾ- ਜੋ ਵੀ ਹੋਣ ਡਿਆ ਨਹੀਂ ਠੀਕ ਹੋਣ ਡਿਆ।
ਆ ਚੁੱਪ ਕਰ ਜਾਓ ਤੁਸੀਂ ਚੰਗਾ, ਐਵੇਂ ਮੇਰਾ ਮਨ ਨਾ ਤੋੜੋ ਬਹੁਤਾ। ਹੁਣ ਹੁਣ ਸਭ ਕੁਝ ਹੋ ਗਿਆ ਤੇ ਹੁਣ ਲੱਗੇ ਜੇ ਤੁਸੀਂ ਗੱਲਾਂ ਕਰਨ।
ਹਾਂ ਨਾ ਤੋੜੋ ਇੱਥੇ
ਲੈ ਫੜਾ ਇਧਰ ਫੋਨ, ਮੈਂ ਫੋਨ ਕਰਦੀ ਆ ਉਹਨੂੰ, ਪੁੱਛਣੀ ਆ ਨਾ ਕੀ ਗੱਲ ਵਾ।
ਚੰਗਾ ਭਲਾ ਕੰਮ ਬੱਸਾਂ ਦੱਸਣ ਡਿਆ ਉੱਥੇ ਕਰਕੇ ਉਹ ਮਾਰਿਆ ਵਾ।
ਤੁਸੀਂ ਤਾਨੇ ਦੇਣੋਂ ਹਟਣਾ ਵਾ ਕਿ ਨਹੀਂ ਹਟਣਾ? ਇੱਕ ਉਧਰੋਂ ਕੁੜੀ ਦਾ ਮਨ ਨਹੀਂ ਟਿਕਣ ਡਿਆ ਤੇ ਇੱਕ ਤੁਸੀਂ ਮੈਨੂੰ ਤਾਨੇ ਦੇ ਦੇ ਮਾਰ ਛੱਡਣਾ ਵਾ।
ਤੇ ਆਹ ਜਿਹੜਾ ਸਤਾਵ ਹੁਣ ਹੋਣ ਡਿਆ ਵਾ, ਹੈ ਮੈਂ ਪਿਓ ਆ, ਮੈਂ ਵੀ ਗੱਲ ਫਰਕ ਮਹਿਸੂਸ ਕਰਨਾ ਵਾ ਕੀ ਵੰਡਿਆ।
ਤੇ ਕੀ ਗੱਲ ਤੇ ਮੈਂ ਨੀ ਕਿ ਮਾਂ, ਕੀ ਗੱਲ ਮੇਰੇ ਦਿਲ 'ਚ ਕੋਈ ਗੱਲ ਨੀ ਗੀ? ਤੁਹਾਨੂੰ ਕੀ ਪਤਾ ਮੈਂ ਅੰਦਰ ਅੰਦਰ ਕਿੰਨੀ ਕੁ ਦੁਖੀ ਆ।
ਜੇ ਨਹੀਂ ਬਾਹਰ ਜਾਇਆ ਜਾਂਦਾ, ਆਪਣੇ ਘਰ ਤੇ ਵਸਣ ਦੀ ਸੀ ਕਿ ਨਹੀਂ?
ਉਹ ਗੱਲਾਂ ਬਾਰ-ਬਾਰ ਨਾ ਕਰੋ।
ਤੂੰ ਨਾ ਜਿੰਨਾ ਤੁਹਾਡੀ ਤੂੰ ਹੀ ਨਹੀਂ ਜਿੰਨਾ ਚਿਰ ਘਰ ਦਾ ਬੇੜਾ ਗਰਕ ਨਹੀਂ ਕੀਤਾ।
ਜਾ ਮੈਂ ਕਰ ਲਾਂਗੀ ਗੱਲ।
ਜਾ ਕਰ ਲਾ ਫੋਨ ਹੁਣ ਉਹਨੂੰ, ਵੱਡੀ ਸਿਆਣੀ।
ਇਹਨਾਂ ਨੂੰ ਤਾਂ ਮੌਕਾ ਚਾਹੀਦਾ ਗੱਲ ਕਰਨ ਦਾ, ਬਸ ਇੰਨੀ ਕੁ ਗੱਲ ਲੱਭੀ ਨਹੀਂ ਤੇ ਮੈਨੂੰ ਤਾਨੇ ਮਾਰਨੇ ਸ਼ੁਰੂ ਹੋ ਜਾਂਦੇ ਆ। ਹਾਏ ਪਰ ਕੁੜੀ ਘਰੋਂ ਡਈ ਆ, ਇਹਦੀ ਨਿੱਕੀ ਮਾਮੀ ਬੜੀ ਤੇਜ਼ ਵਾ, ਕਿਤੇ ਉਹਨੇ ਤਾਂ ਨਹੀਂ ਕੁਛ ਕਹਿਤਾ? ਜੇ ਕਿਤੇ ਉਹਨੇ ਕੁੜੀ ਨੂੰ ਕੁਛ ਕਿਹਾ ਹੋਇਆ ਨਾ, ਵੇਖੀ ਘਰ ਜਾ ਕੇ ਕੀ ਕਢਾ ਕੇ ਆਉਣੀ ਚੰਗੀ ਤਰ੍ਹਾਂ। ਮੈਂ ਨੰਬਰ ਤੇ ਲਾਵਾਂ ਵਿਚਾਰੀ ਦਾ, ਠੀਕ ਠਾਕ ਹੋਵੇ ਸੀ ਰੱਬਾ ਮੇਰੀ ਧੀ। ਮਨ ਤਾਂ ਉਹਨੇ ਵਿਚਾਰੀ ਨੇ ਕਦੀ ਛੱਡਿਆ ਹੀ ਨਹੀਂ, ਪਰ ਕੀ ਕਰਨਾ। ਹਾਏ ਹਾਏ ਤੇਰਾ ਫੋਨ ਵੀ ਲੱਗਣ ਡਿਆ। ਚੱਲ।
ਹੈਲੋ।
ਹੈਲੋ ਨਵ।
ਮੰਮੀ ਜੀ, ਮੇਰੇ ਨਾਲ ਬੜੀ ਦਰਦ ਹੁੰਦੀ ਹੈ, ਤੁਹਾਨੂੰ ਕਹਿੰਦੀ ਮੈਨੂੰ ਆਂਟੀ ਲੈ ਜਾਓ ਵੀ।
ਹਾਏ ਰੱਬਾ, ਕਿੱਥੇ ਦਰਦ ਹੋਣ ਡਈ ਤੇਰੇ ਸ਼ਦੈਣੇ? ਕੀ ਹੋਇਆ ਵਾ ਤੈਨੂੰ?
ਪਤਾ ਨਹੀਂ ਮੈਨੂੰ ਕੀ ਹੋਣ ਡਿਆ ਜੇ, ਮੈਂ ਕੱਲ ਵੀ ਨਾਨੀ ਨਾਲ ਦਵਾਈ ਲੈ ਕੇ ਆਈ ਪਰ ਮਾਸਾ ਫਰਕ ਨਹੀਂ ਜੇ ਪਿਆ ਮੈਨੂੰ।
ਤੇ ਦਰਦ ਕਿਉਂ ਹੋਣ ਡਿਆ ਵੀ? ਡਾਕਟਰ ਨੇ ਦੱਸਿਆ ਨੀ ਕੁਛ ਵੀ ਤੈਨੂੰ?
ਪਤਾ ਨਹੀਂ, ਕਹਿੰਦੇ ਓਦਾਂ ਹੀ ਹੁੰਦੀ ਹੁੰਦੀ ਗਰਮੀ ਗੁਰਮੀ ਨਾਲ, ਪਰ ਮੈਂ ਕੱਲ ਦੀਆਂ ਦੋ ਤਿੰਨ ਖੁਰਾਕਾਂ ਖਾਧੀਆਂ, ਮਾਸਾ ਫਰਕ ਨਹੀਂ ਪੈਣ ਡਿਆ। ਅੱਜ ਤੇ ਬਹੁਤਾ ਹੀ ਬੁਰਾ ਹਾਲ ਹੋਣ ਡਿਆ ਵਾ।
ਹਾਂ ਚੱਲ ਤੂੰ ਦਿਲ ਕਾਹਲੀ ਛੱਡਿਆ ਵਾ ਇੰਨਾ ਹੈ? ਦਿਲ ਨਾ ਛੱਡ ਮੇਰੀ ਧੀ, ਕੋਈ ਗੱਲ ਨੀ, ਉਹ ਤੇ ਨਾਰਮਲ ਚੀਜ਼ ਓਦਾਂ ਕਿਤੇ ਖਾਣ ਪੀਣ ਚ ਵਾਧਾ ਘਾਟਾ ਹੋ ਗਿਆ ਹੋਣਾ ਵਾ ਤੇ ਤਾਂ ਕਰਕੇ ਹੋਣ ਡੈ ਪਈ ਹੋਣੀ ਆ। ਤੂੰ ਫਿਕਰ ਕਾਹਨੂੰ ਕਰਨੀ ਆ?
ਤੁਹਾਨੂੰ ਪਤਾ ਹੀ ਆ, ਮਾੜੀ ਮੋਟੀ ਦਰਦ ਹੋਈ ਤਾਂ ਵੀ ਪਤਾ ਨਹੀਂ ਬਹੁਤੀ ਜ਼ਿਆਦਾ ਹੋਣ ਦੀ ਆ ਤੇ ਦੋ ਵਾਰ ਸਿਰ ਤੋਂ ਨਹੀਂ ਬਰਦਾਸ਼ਤ ਹੋਣ।
ਜ਼ਿਆਦਾ ਹੋਣ ਡਈ ਆ?
ਹਾਂਜੀ।
ਚੱਲ ਕੋਈ ਨੀ, ਤੂੰ ਨਾ
ਤੁਸੀਂ ਮੈਨੂੰ ਆਣ ਕੇ ਲੈ ਜਾਓ।
ਚੱਲ ਕੋਈ ਨੀ ਪੁੱਤ, ਲੈ ਜੰਨੇ ਆ, ਲੈ ਜੰਨੇ ਤੈਨੂੰ ਆਣ ਕੇ। ਏਦਾਂ ਕਾਹਨੂੰ ਕਰਨੀ ਆ? ਮਨ ਕਾਹਨੂੰ ਢਿੱਲਾ ਕਰਨੀ ਆ ਆਪਣਾ ਹੈ? ਦਿਲ ਨਾ ਛੱਡ, ਕੋਈ ਨੀ, ਹੋ ਜਾਣਾ ਵਾ ਠੀਕ ਹੈਂ।
ਗੱਲਾਂ ਨਾ ਨਾ ਕਰੋ ਤੁਸੀਂ, ਮੈਂ ਤੁਹਾਨੂੰ ਕਹਿ ਰਹੀ ਮੈਨੂੰ ਆਣ ਕੇ ਲੈ ਜਾਓ, ਤੁਸੀਂ ਮੇਰੀ ਉਹ ਗੱਲ ਕਿਉਂ ਨਹੀਂ ਸੁਣਦੇ?
ਚੱਲ ਮੈਂ ਘੱਲਨੀ ਆ ਤੇਰੇ ਪਿਓ ਨੂੰ ਫਿਰ, ਹੈਂ, ਆਪੇ ਲੈ ਜਾਂਦਾ ਤੈਨੂੰ ਆਣ ਕੇ, ਤੇ ਤੂੰ ਫਿਕਰ ਨਾ ਕਰ।
ਆਹੋ, ਜਿਹਨੂੰ ਵੀ ਘਲਾਉਣਾ ਵਾ ਛੇਤੀ ਘਲਾ ਦਿਓ।
ਚੰਗਾ ਪੁੱਤ ਚੰਗਾ, ਘਲਾ ਦਿੰਨੀ, ਹੁਣੇ ਹੀ ਘਲਾ ਦਿੰਨੀ ਆ। ਹੈਂ, ਚੰਗਾ ਚੰਗਾ ਚੰਗਾ।
ਹਾਂਜੀ।
ਲੈ ਦੱਸ ਹੁਣ ਮੈਂ ਕੀ ਕਰਾਂ? ਇੰਨੀ ਪੀੜ ਹੋਣ ਡੈ ਪਈ ਢਿੱਡ 'ਚ ਇਹਦੇ। ਚੱਲ ਆਉਂਦੀ ਆ ਨਾ ਤੇ ਇਹਦਾ ਟੈਸਟ ਕਰਾਉਣੀ ਆ ਜਾ ਕੇ ਮੈਂ ਵੀ ਕਿਉਂ ਪੀੜ ਹੋਣ ਡਈ ਢਿੱਡ ਵਿੱਚ ਇੰਨੀ। ਚੱਲ ਇਹਦੇ ਪਿਓ ਨੂੰ ਤਾਂ ਕਵਾਂ ਜਾ ਕੇ।
ਆ ਲਓ ਫੜੋ ਫੋਨ ਆਪਣਾ, ਮੱਥੇ ਤੇ ਹੱਥ ਰੱਖ ਕੇ ਤੇ ਬੈਠੇ ਆ। ਮੇਰੀ ਗੱਲ ਸੁਣੋ, ਜਾਓ ਜਾ ਕੇ ਕੁੜੀ ਨੂੰ ਲੈ ਆਓ, ਕੁੜੀ ਠੀਕ ਨੀ ਗੀ, ਉਹ ਤੇ ਰੋਣ ਡਈ ਆ।
ਹਾਂ, ਉਹ ਮੇਰੀ ਗੱਲ ਸੁਣ, ਆਪਣੇ ਭਰਾ ਨੂੰ ਕਹਿ ਛੱਡ ਜੇ।
ਲੈ ਦੱਸ, ਕਿਉਂ ਕਹਾਂ ਭਰਾ ਨੂੰ ਛੱਡ ਜੇ? ਤੁਸੀਂ ਪਿਓ ਪੁੱਤਾਂ ਨੇ ਇੱਥੇ ਕੀ ਖਰਾਸੇ ਜੁੱਤੇ ਜੇ ਹੈ? ਤੁਸੀਂ ਨਹੀਂ ਜਾ ਸਕਦੇ?
ਉਹ ਮੈਂ ਤੇ ਪਰਸੋਂ ਛੱਡ ਕੇ ਆਇਆ ਵਾਂ, ਲੋਕਾਂ ਕਹਿਣਾ ਵੀ ਏਡਾ ਹੀ ਵਿਹਲਾ ਵੀ ਤੁਰਿਆ ਰਹਿੰਦਾ ਇੱਥੇ ਸਹੁਰੇ ਆਪਣੇ।
ਤੇ ਆਪਣੇ ਮੁੰਡੇ ਨੂੰ ਕਹਿ ਦੋ, ਉਹ ਕੀ ਕਰਨ ਡਿਆ ਵਾ, ਵਿਹਲਾ ਹੀ ਆ। ਜਾਓ ਜਾ ਕੇ ਉਹਨੂੰ ਕਹੋ ਉਹ ਠੀਕ ਨੀ ਗੀ ਕੁੜੀ ਜ਼ਿਆਦਾ, ਉਹ ਤੇ ਰੋਈ ਜਾਣ ਡਈ ਆ।
ਉਹ ਤਰ੍ਹਾਂ ਹੋਇਆ ਕੀ, ਠੀਕ ਉਹ ਤਰ੍ਹਾਂ
ਆਂਦੀ ਆ ਢਿੱਡ ਪੀੜੀ ਹੋਈ ਜਾਣ ਡਈ ਆ, ਕਿਤੇ ਖਾਣ ਪੀਣ ਚ ਵਾਧਾ ਘਾਟਾ ਹੋ ਗਿਆ ਹੋਣਾ ਵਾ। ਮੈਂ ਤਾਂ ਬਥੇਰਾ ਕਿਹਾ ਵੀ ਕੋਈ ਗੱਲ ਨਹੀਂ, ਤੂੰ ਦਵਾਈ ਦੂਈ ਖਾ ਕੇ ਵੇਖ, ਪਰ ਨਾ ਦਿਲ ਹੀ ਹੈ ਨੀਗਾ, ਦਿਲ ਛੱਡ ਕੇ ਬੈਠੀ ਆ, ਮੈਨੂੰ ਮੰਮੀ ਲੈ ਜਾ, ਮੈਨੂੰ ਮੰਮੀ ਲੈ ਜਾ ਇੱਥੋਂ ਬਸ। ਉਹਦਾ ਜੀ ਨਹੀਂ ਲੱਗਾ ਅਸਲ ਵਿੱਚ।
ਕਿਤੇ ਡਿੱਗ ਡੁੱਗ ਤੇ ਨਹੀਂ ਪਈ ਕਿਤੇ?
ਡਿੱਗਣਾ ਡਾਗਣਾ ਕਿੱਥੇ ਆ, ਉੱਥੇ ਕਿਹੜਾ ਉਹ ਕੰਮ ਕਰਨ ਡਈ ਕੋਈ, ਤੇ ਨਾ ਉਹਦੀਆਂ ਮਾਮੀਆਂ ਨੂੰ ਕੰਮ ਕਰਨ ਦਿੰਦੀਆਂ ਹੀ ਆ। ਹੁਣ ਨਾ ਵਾਧਾ ਘਾਟਾ ਕਿਤੇ ਖਾਣ ਪੀਣ ਦਾ ਹੋ ਗਿਆ ਵਾ, ਤਾਂ ਕਰਕੇ ਕਿਤੇ ਪੀੜ ਹੋਣ ਡਈ ਢਿੱਡ 'ਚ, ਤੇ ਉਹ ਤੁਹਾਨੂੰ ਪਤਾ ਹੀ ਆ ਨਾ ਅੱਗੇ ਨੀ ਜਰਦੀ ਹੁੰਦੀ ਮਾੜੀ ਮੋਟੀ ਗੱਲ।
ਚੱਲ ਫਿਰ ਮੈਂ ਪਿੱਦੇ ਨੂੰ ਕਹਿੰਦਾ ਵੀ ਜਾਂਦਾ ਵਾ ਫਿਰ ਹੈਂ।
ਆਹੋ ਉਹਨੂੰ ਕਹੋ ਜਾ ਕੇ ਤੇ ਘਲਾਓ ਉਹਨੂੰ।
ਆਹੋ।
ਆ ਤੇਰੀ ਨਵੀਂ ਟੈਨਸ਼ਨ ਪੈ ਗਈ ਆ। ਮੈਂ ਕਿਹਾ ਸੀ ਚਾਰ ਦਿਨ ਰਹੂਗੀ ਉੱਥੇ ਤੇ ਚੱਲ ਮਨ ਬਦਲੂਗਾ ਉਹਦਾ, ਪਰ ਕਿੱਥੋਂ ਐਡੀ ਚੰਗੀ ਕਿਸਮਤ ਕਿੱਥੋਂ ਮੇਰੀ।
ਮੰਮੀ ਕੀ ਹੋਇਆ, ਕੀ ਕਹਿਣ ਡੇ ਨਾ ਵੱਲੋਂ?
ਨਹੀਂ ਕਹਿਣਾ ਕੀ ਆ, ਕਿਤੇ ਢਿੱਡ ਪੀੜ ਹੋਣ ਡਈ ਉਹ ਸ਼ਦੈਣ ਦੇ ਹੈ, ਤੇ ਉਹ ਹੁਣ ਫੋਨ ਤੇ ਕਹੀ ਜਾਣ ਡਈ ਆ ਵੀ ਮੈਨੂੰ ਲੈ ਜਾਓ ਆਣ ਕੇ, ਮੈਨੂੰ ਲੈ ਜਾਓ ਆਣ ਕੇ, ਮੇਰਾ ਜੀ ਨਹੀਂ ਲੱਗਣ ਡਿਆ, ਮੇਰੇ ਪੀੜ ਹੀ ਬੜੀ ਹੋਣ ਡਈ ਆ, ਮੇਰੇ ਕੋਲ ਜਰੀ ਨਹੀਂ ਜਾਣ ਡਈ।
ਜ਼ਿਆਦਾ ਹੁੰਦੀ ਆ?
ਪਤਾ ਨਹੀਂ ਹੁਣ ਮੈਨੂੰ ਕੀ ਪਤਾ ਵਾ ਵੀ ਸੱਚ ਹੀ ਹੋਣ ਡਈ ਕਿ ਜਾਂ ਓਦਾਂ ਹੀ ਆਉਣ ਦੀ ਮਾਰੀ ਕਹਿਣ ਡਈ ਆ।
ਤੇ ਉਹਨੂੰ ਕਹਿਣਾ ਸੀ ਨਾ ਦਵਾਈ ਲੈ ਲੈਂਦੀ ਸਗੋਂ ਤੂੰ।
ਆਂਦੀ ਗਈ ਸੀ ਕੱਲ ਨਾਨੀ ਨਾਲ ਤੇ ਤਿੰਨ ਖੁਰਾਕਾਂ ਖਾ ਲਈਆਂ ਤੇ ਕੋਈ ਫਰਕ ਹੀ ਨਹੀਂਗਾ ਪਿਆ।
ਹਾਂ, ਤਾਂ ਵੀ ਨੀ ਆਰਾਮ ਹੋਇਆ? ਹਾਏ ਮੰਮੀ, ਏਦਾਂ ਕਰੋ, ਮੇਰੀ ਇੱਕ ਸਹੇਲੀ ਆ, ਨਰਸ ਲੱਗੀ ਆ, ਤੇ ਉਹਦੇ ਕੋਲ ਨਾ ਸਲਾਹ ਲੈ ਲਈਏ ਭਲਾ।
ਆਹੋ ਹਾਂ, ਪਤਾ ਨਹੀਂ ਹੁਣ ਉਹਦੇ ਆਉਣ ਤੇ ਹੀ ਆ ਨਾ, ਏਦਾਂ ਫੋਨ ਤੇ ਢਿੱਡ ਪੀੜ ਦੀ ਸਲਾਹ ਉਹਨੇ ਕੀ ਦੇਣੀ ਆ।
ਮੰਮੀ ਨਹੀਂ ਦੱਸ ਦਿੰਦੀਆਂ ਹੁੰਦੀਆਂ ਵਾ ਵੀ ਕੀ ਸਿਸਟਮ ਆ, ਕੀ ਪਤਾ ਇਨਫੈਕਸ਼ਨ ਵਗੈਰਾ ਨਾ ਹੋਏ ਉਹਦੇ ਪੇਟ 'ਚ।
ਚੱਲ ਪੁੱਤ ਹੁਣ ਗਿਆ ਤਾਂ ਹੈਗਾ ਤੇਰਾ ਪਿਓ ਪਿੰਦੂ ਵੱਲ, ਉਹਨੂੰ ਕਹੂਗਾ ਵੀ ਲੈ ਆ ਜਾ ਕੇ, ਝੱਟ ਤੇ ਉਹਨੇ ਆ ਜਾਣਾ ਵਾ, ਆਊਗੀ ਤੇ ਫਿਰ ਲੈ ਕੇ ਜਾਵਾਂਗੇ ਤੇ ਫਿਰ ਕਰਾ ਲਾਂਗੇ ਟੈਸਟ ਉਹਦੇ, ਹੋਰ ਕੀ ਕਰਨਾ।
ਮੈਨੂੰ ਤੇ ਮੰਮੀ ਲੱਗਣ ਡਿਆ ਵੀ ਉਹਦਾ ਜੀ ਨਹੀਂ ਲੱਗਿਆ ਉੱਥੇ।
ਇਹੋ ਗੱਲ ਹੀ ਮੈਨੂੰ ਲੱਗਣ ਡਈ ਆ, ਪਰ ਹਾਂ ਤੇ ਟੈਨਸ਼ਨ ਪਾਤੀ ਆ ਨਾ ਹੁਣ ਇੰਨੇ ਸ਼ਦੈਣ ਨੇ, ਆਪਣਾ ਤੇ ਤਾਂ ਜੀ ਨਹੀਂ ਲੱਗਣ ਡਿਆ ਤੇ ਇੱਥੇ ਸਾਨੂੰ ਵੀ ਸੁੱਕਣੇ ਪਾਤਾ ਵਾ।
ਆਹੋ। ਚੱਲ ਮੰਮੀ, ਇੱਕ ਵਾਰੀ ਮੈਂ ਕਰ ਲੈਨੀ ਆ ਆਪਣੀ ਸਹੇਲੀ ਨਾਲ ਗੱਲ, ਕੀ ਕਹਿੰਦੀ ਆ ਹਨਾ।
ਹਾਂ ਚੱਲ ਉਹਨੂੰ ਪੁੱਛ ਲਾ।
ਆਹ ਪੁੱਛ ਲੈਨੀ ਆ।
ਆਹੋ ਆ ਜਾਂਦੇ ਇਹਨੂੰ, ਫਿਰ ਕੱਲ ਨੂੰ ਲੈ ਜਾਂਗੇ ਉੱਥੇ ਨਾ ਹੋਊ ਤੇ।
ਆਹੋ ਮੰਮੀ।
ਓਦਾਂ ਆਉਂਦੀ ਆ ਨਾ ਤੇ ਸੁੰਡ ਸੰਡ ਬਣਾ ਕੇ ਦਿੰਨੀ ਆ ਇੱਕ ਵਾਰੀ, ਕੀ ਪਤਾ ਵਾਈ ਵੂਈ ਦੀ ਪੀੜ ਹੋਵੇ ਕਿਤੇ ਐਵੇਂ ਡਈ ਆ।
ਨਹੀਂ ਮੰਮੀ ਰਹਿਣ ਦੋ, ਗਰਮੀ ਵਿੱਚ ਸੁੰਡ ਨਾ ਤੁਸੀਂ ਬਣਾ ਕੇ ਦਿਓ।
ਹਾਂ
ਏਦਾਂ ਕਰਦੇ ਆ, ਮੈਂ ਉਹਨੂੰ ਪੁੱਛਦੀ ਆ ਤੇ ਕਹੂਗੀ ਨਾ ਲੈ ਆਓ, ਤੇ ਜਿਹੜੇ ਹਸਪੀਟਲ ਉਹ ਲੱਗੀ ਆ ਨਾ ਉੱਥੇ ਹੀ ਚੱਲ ਜਾਂਗੇ। ਟੈਸਟ ਟੁਸਟ ਉਹਨੇ ਕਰ ਦੇਣੇ ਸਾਨੂੰ, ਨਾਲੇ ਥੋੜੀ ਬਹੁਤੀ ਛੂਟ ਵੀ ਦੇ ਦੂਗੀ
ਚੱਲ ਕੋਈ ਨੀ, ਠੀਕ ਹੋਣੀ ਚਾਹੀਦੀ ਆ ਕੁੜੀ।
ਹਨਾ। ਆਹੋ ਜਰੀ ਠੀਕ ਹੋ ਜੇ।
ਆਹੋ ਚੱਲ ਤੂੰ ਕਰ ਹਾਂ ਫੋਨ ਭਲਾ, ਪੁੱਛ ਉਹਨੂੰ ਜਾ ਕੇ।
ਮੈਂ ਪੁੱਛਦੀ ਆ ਫਿਰ ਤੁਹਾਨੂੰ ਦੱਸਦੀ ਮੈਂ ਭਲਾ।
ਸਮਝ ਨਹੀਂ ਆਉਣ ਡਈ ਪੀੜ ਕਿਉਂ ਹੋਣ ਡੈ ਪਈ ਇਹਦੇ, ਅੱਗੇ ਨੀ ਪਿੱਛੇ ਨੀ ਕਦੀ ਪੀੜ ਹੋਈ, ਅਚਾਨਕ ਕਿਉਂ ਹੋਣ ਡੈ ਪਈ ਆ? ਚੱਲ ਕੋਈ ਨੀ, ਆਉਂਦੀ ਆ ਨਾ ਤੇ ਫੇਰ ਹੀ ਪਤਾ ਲੱਗਣਾ ਅਸਲੀ।
ਨਵ, ਗੁੱਸਾ ਨਾ ਕਰੀ, ਇੱਕ ਗੱਲ ਕਰਾਂ, ਆੜੇ ਮੁੱਠਾਂ ਭਰ ਭਰ ਕੇ ਚੌਲ ਖਾਨੀ ਆ ਨਾ, ਉਹਨਾਂ ਦਾ ਬੇੜਾ ਗਰਕ ਹੋਇਆ ਈ ਓ, ਕਿਤੇ ਪੱਥਰੀਆਂ ਤਾਂ ਨਹੀਂ ਪੈ ਗਈਆਂ?
ਮੰਮੀ, ਚੌਲ ਤੇ ਮੈਂ ਉੱਥੇ ਖਾਦੇ ਹੀ ਨਹੀਂ ਸੀ ਜਿੱਦਣ ਦੀ ਮੈਂ ਉੱਥੇ ਗਈ ਆ।
ਤੇ ਜਿਹੜੇ ਪਹਿਲੇ ਕਿਹੜੇ ਢਿੱਡ ਚੋਂ ਨਿਕਲ ਗਏ ਆ? ਹੈ, ਖਾਣੋਂ ਤੇ ਹਟਦੀ ਨੀਗੀ, ਇਧਰੋਂ ਆ ਜਾ ਫੱਕਾ ਮਾਰ ਲਾ, ਉਧਰੋਂ ਆ ਜਾ ਫੱਕਾ ਮਾਰ ਲਾ, ਇਹ ਅੰਤਰੀ ਜਾ ਵਾ ਕੋਈ?
ਮੰਮੀ, ਉੱਤੋਂ ਠੀਕ ਨਹੀਂ ਤੇ ਤੁਸੀਂ ਹੋਰ ਹੀ ਉਹਨੂੰ ਗੱਲਾਂ ਮਾਰੀ ਜਾਂਦੇ ਹੋ।
ਮੈਂ ਰੋਜ਼ ਖਾਂਦੀ, ਉਦੋਂ ਤੇ ਕਦੇ ਮੇਰੇ ਪੀੜ ਹੋਈ ਨਹੀਂ ਉੱਥੇ ਤੇ ਸਗੋਂ ਮੈਨੂੰ ਜਿੰਨੇ ਦਿਨ ਹੋ ਗਏ ਗਈ ਨੂੰ ਮੈਂ ਖਾਦੇ ਹੀ ਨਹੀਂ ਹੈਗੇ।
ਤੇ ਨਵ, ਮੇਰੀ ਗੱਲ ਸੁਣ, ਤੂੰ ਹੋਰ ਕੁਛ ਏਦਾਂ ਦੀ ਚੀਜ਼ ਤੇ ਨਹੀਂ ਖਾਧੀ ਉੱਥੇ?
ਹੋਰ ਤੇ ਮੈਂ ਭਾਬੀ ਜੀ ਕੁਝ ਨਹੀਂ ਖਾਧਾ, ਕਰੇਲਿਆਂ ਦੀ ਸਬਜ਼ੀ ਖਾਧੀ ਸੀ ਤੇ ਉਹ ਅੱਧੀ ਕੁ ਖਾਧੀ ਤੇ ਉਦੋਂ ਹੀ ਮੇਰਾ ਮਨ ਖਰਾਬ ਹੋਣ ਲੱਗ ਪਿਆ ਤੇ ਮੁੜ ਕੇ ਮੇਰੀ ਬੜੀ ਉਦੋਂ ਦੀ ਪੇਟ 'ਚ ਦਰਦ ਹੋਣ ਦੀ ਆ।
ਹਾਏ, ਮਨ ਖਰਾਬ ਹੋਣ ਡਿਆ ਪਿਆ ਸੀ?
ਹਾਂਜੀ, ਪਤਾ ਨਹੀਂ ਕਿਉਂ।
ਉਹ ਓਦਾਂ ਹੀ ਵਾਧਾ ਘਾਟਾ ਹੋ ਗਿਆ ਫਿਰ ਕਿ ਉਹ ਸਬਜ਼ੀ ਨੀ ਤੈਨੂੰ ਚੰਗੀ ਲੱਗੀ ਹੈ?
ਮੇਰਾ ਹੁਣ ਕੁਝ ਨਹੀਂ ਖਾਣ ਨੂੰ ਦਿਲ ਕਰਦਾ।
ਦਿਲ ਨਹੀਂ ਕਰਦਾ?
ਹਾਂਜੀ।
ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ ਤੂੰ?
ਪਰ ਮੰਮੀ, ਮੇਰਾ ਬੜਾ ਬੁਰਾ ਹਾਲ ਹੋਣ ਡਿਆ ਜੀ, ਤੁਸੀਂ ਮੈਨੂੰ ਕੀ ਕਾਹਦੇ ਲਈ ਬੁਲਾਇਆ, ਗੱਲਾਂ ਕਰਨ ਲਈ ਬੁਲਾਇਆ ਇੱਥੇ?
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਹੌਸਲਾ ਕਰ ਹੁਣ ਥੋੜਾ ਬਹੁਤਾ। ਉਹਨੇ ਨਾ ਅਮਨ ਨੇ ਗੱਲ ਕੀਤੀ ਏ, ਭਾਬੀ ਤੇਰੀ ਨੇ, ਉਹਦੀ ਸਹੇਲੀ ਲੱਗੀ ਹਸਪੀਟਲ ਤੇ ਉਹ ਆਂਦੀ ਵੀ ਸਵੇਰੇ ਤੁਸੀਂ ਟਾਈਮ ਨਾਲ ਲੈ ਆਇਓ, ਨਾਲੇ ਆਪਾਂ ਅਲਟਰਾਸਾਊਂਡ ਕਰਾਂਗੇ ਤੇ ਟੈਸਟ ਟੁਸਟ ਕਰ ਲਾਂਗੇ ਜਿਹੜੇ ਕਰਨ ਵਾਲੇ ਹੋਣਗੇ, ਤੇ ਫਿਰ ਪਤਾ ਲੱਗ ਜੂਗਾ ਵੀ ਪੀੜ ਹੁੰਦੀ ਕਿਉਂ ਆ। ਹੈ,
ਅੱਜ ਮੈਂ ਏਦਾਂ ਹੀ ਤੜਫਦੀ ਰਵਾਂ?
ਨਹੀਂ ਨਹੀਂ, ਤੜਫਣਾ ਨਹੀਂਗਾ। ਉਹਨੇ ਫੋਨ ਤੇ ਲਿਖਾਤੀ ਹੈ ਗੋਲੀ ਉਹਨੂੰ, ਉਹ ਗੋਲੀ ਮੰਗਵਾਈ ਆਪਾਂ ਤੇ ਲਿਆ ਕੇ ਤੈਨੂੰ ਦੇ ਦਿੰਨੇ, ਉਹਦੇ ਨਾਲ ਵੀ ਪੀੜ ਦਾ ਫਰਕ ਪੈ ਜਾਣਾ ਵਾ।
ਕੱਲ ਦੀਆਂ ਇੰਨੀਆਂ ਗੋਲੀਆਂ ਖਾ ਛੱਡੀਆਂ, ਉਦੋਂ ਦਾ ਤੇ ਕੋਈ ਫਰਕ ਪਿਆ ਨਹੀਂ ਹੈ।
ਉਹ ਨਹੀਂ ਨਾ, ਉਹ ਹੁਣ ਨਰਸ ਸਿਆਣੀ ਆ ਨਾ।
ਜ਼ਿਆਦਾ ਦਰਦ ਹੋਣ ਡਈ ਪੇਟ 'ਚ?
ਹਾਂਜੀ।
ਉਹ ਜਾ ਉਹਨੂੰ ਵੇਖ ਪਿੰਦੂ ਨੂੰ, ਤੈਨੂੰ ਕਹਿ ਵੀ ਲਿਆਂਦੀ ਆ ਗੋਲੀ ਜਿਹੜੀ ਲਿਖਾਈ ਕੁੜੀ ਨੇ, ਉਹ ਦਈਏ ਇਹਨੂੰ ਤੇ ਉਹਦੀ ਪੀੜ ਠੀਕ ਹੋਵੇ।
ਅਜੇ ਤੇ ਮੰਮੀ ਉਹ ਆਏ ਨਹੀਂ ਹਰੇ ਮੈਨੂੰ ਲੱਗਦਾ।
ਨਹੀਂ ਮੈਂ ਕਿਹਾ ਸੀਗਾ ਵੀ ਜਦੋਂ ਜਾਏਗਾ ਕੁੜੀ ਨੂੰ ਲੈਣ, ਉਹਨਾਂ ਦਾ ਗੋਲੀ ਵੀ ਲਈ ਆਈ। ਨਹੀਂ ਰਾਹ 'ਚ ਕਿਤੇ ਰੁਕਿਆ ਸੀਗਾ?
ਜਦੋਂ ਮੈਨੂੰ ਲੈ ਕੇ ਆਏ ਉਦੋਂ ਤੇ ਨਹੀਂ ਕਿਤੇ ਰੁਕੇ ਹੈਗੇ।
ਇਹਨਾਂ ਦਾ ਵੀ ਸਰਿਆ ਹੀ ਪਿਆ ਪਿਓ ਪੁੱਤਾਂ ਦਾ।
ਚੱਲ ਕੋਈ ਨਹੀਂ, ਜੇ ਨਹੀਂ ਲੈ ਕੇ ਆਏ ਤੇ ਹੁਣ ਇਹਨਾਂ ਨੂੰ ਕਹਿ ਦਿੰਨੀ ਆ ਵੀ ਜਾਓ ਲੈ ਆਓ ਦਵਾਈ, ਉਹਦੇ ਕੋਲ ਨੀ ਪੀੜ ਜੜੀ ਜਾਣ ਡਈ।
ਮੇਰੀ ਗੱਲ ਸੁਣ, ਹਰਚੋਵਾਲ ਘਲਾ ਇਹਨੂੰ, ਉੱਥੇ ਮੈਡੀਕਲ ਸਟੋਰ ਹੈਗੇ ਵਧੀਆ, ਆਪੇ ਉੱਥੇ ਮਿਲ ਜਾਣੀ ਗੋਲੀ, ਜਾ ਲਿਆ ਜਾ ਕੇ।
ਆਹੋ ਉੱਥੇ ਆਹੋ, ਤੇ ਬਸ ਅੱਜ ਦੀ ਦਿਹਾੜੀ ਕੱਢ ਲਾ ਤੇ ਕੱਲ ਫਿਰ ਅਸੀਂ ਇਸ ਵਕਤ ਹੀ ਚੱਲ ਜਾਂਗੇ ਇੱਥੋਂ ਮੰਮੀ ਨਾਲ।
ਹਾਂ, ਸਵਖਤੇ ਟਾਈਮ ਦੇ ਨਾਲ ਜਾ ਕੇ ਨਾ ਟੈਸਟ ਕਰਾ ਲਾਂਗੇ, ਕੋਈ ਗੱਲ ਨਹੀਂ ਹੈ, ਪਤਾ ਲੱਗ ਜੂਗਾ ਨਾਲੇ ਜੜ ਤੋਂ ਵੀ ਕੀ ਗੱਲ ਆ, ਪੱਥਰੀਆਂ ਵਾ ਕਿ ਕੀ ਗੱਲ ਆ, ਕਿਉਂ ਪੀੜ ਪੈਣ ਡਈ ਹੈ। ਹੈ, ਕੋਈ ਨੀ, ਹੌਸਲਾ ਕਰ ਹੁਣ,
ਵਾਕਈ
ਕੋਈ ਨਹੀਂ।
ਹੌਸਲਾ।
ਨਾ ਵਾ ਮੰਮੀ ਦੀ ਗੱਲ ਭਾਵੇਂ ਠੀਕ ਹੀ ਹੋਏ ਵੀ ਪੱਥਰੀਆਂ ਨਾਲ ਨਾ ਕਿਤੇ ਹੁੰਦੀ ਹੋਏ।
ਕੀ ਹੋ ਗਿਆ ਤੁਹਾਨੂੰ?
ਚੱਲ ਮੰਮੀ, ਮੈਂ ਉਹਨਾਂ ਨੂੰ ਕਹਿੰਨੀ ਆ ਇੱਕ ਵਾਰੀ ਫੇਰ, ਉਹਨਾਂ ਦਾ ਚੇਤਾ ਹੈ ਨਹੀਂ ਆ ਤੇ ਆਪੇ ਹਰਚੋਵਾਲੋਂ ਜਾਂਦੇ ਆ।
ਜਾ ਕਹਿ ਕੁੜੀ ਤੜਫਣ ਡਈ ਪੀੜ ਨਾਲ, ਗੋਲੀ ਲੈ ਕੇ ਦਈਏ, ਉਹ ਠੀਕ ਹੋਵੇ ਵਿਚਾਰੀ, ਕਿਤੇ ਰੋਟੀ ਪਾਣੀ ਖਾਣ ਵਾਲੀ ਬਣੇ।
ਕੋਈ ਨੀ, ਤੂੰ ਏਦਾਂ ਕਰ ਹਾਂ, ਤੂੰ ਘੜੀ ਰੈਸਟ ਕਰ ਲੈ ਤੇ ਮੈਂ ਭੇਜਣੀ ਤੇਰੇ ਵੀਰ ਨੂੰ। ਹੈਂ।
ਕੋਈ ਨਹੀਂ।
ਨਵ, ਉਹ ਤੇ ਇੱਕ ਗੱਲ ਦੱਸ ਮੈਨੂੰ, ਉਹ ਦਿਨ ਸਬਜ਼ੀ ਖਾ ਕੇ ਮਨ ਖਰਾਬ ਹੋਇਆ ਕਿ ਮੁੜ ਕੇ ਫੇਰ ਵੀ ਹੋਇਆ ਸੀਗਾ?
ਮੰਮੀ, ਕੋਈ ਚੀਜ਼ ਨਹੀਂ ਜੇ ਖਾਣ ਨੂੰ ਦਿਲ ਕਰਦਾ, ਏਦਾਂ ਹੀ ਹੁੰਦਾ ਜੇ।
ਹਾਏ ਹਾਏ, ਕੀ ਹੋ ਗਿਆ ਤੇਰੇ ਦਿਲ ਨੂੰ? ਹੈ, ਏਦਾਂ ਤਾਂ ਨਹੀਂ ਹੋਣਾ ਚਾਹੀਦਾ ਓਦਾਂ।
ਪਤਾ ਨਹੀਂ, ਇੱਕਦਮ ਅਚਾਨਕ ਹੀ ਹੋਣ ਲੱਗ ਪਿਆ, ਪਹਿਲਾਂ ਤਾਂ ਬੜਾ ਵਧੀਆ ਸੀ।
ਚੱਲ ਕੋਈ ਨੀ, ਫਿਕਰ ਨਾ ਕਰ ਤੂੰ, ਹੈ ਹੋ ਜਾਣਾ ਵਾ ਠੀਕ। ਕਰਾਉਨੇ ਆ ਸਵੇਰੇ ਤੇਰੇ ਟੈਸਟ, ਆਪੇ ਪਤਾ ਲੱਗ ਜਾਣਾ ਵੀ ਕਿਉਂ ਹੋਣ ਡਈ ਪੀੜ ਹੈ।
ਮੰਮੀ ਹੁਣੇ ਚੱਲ ਜੀ ਹਾਂ, ਮੇਰਾ ਬੜਾ ਬੁਰਾ ਹਾਲ ਹੋਣ ਡਿਆ ਜੇ।
ਉਹ ਤੋਂ ਸਮਝਦਾਰ ਵਾ ਹੈ, ਉਹਨੇ ਗੋਲੀ ਦਿੱਤੀ ਤੇ ਤੈਨੂੰ ਗੋਲੀ ਨਾਲ ਠੰਡ ਪੈ ਜਾਣੀ ਆ ਤੇ ਰਾਤ ਸਾਡੀ ਨਿਕਲ ਜਾਣੀ ਤੇ ਸਵੇਰੇ ਜਾਵਾਂਗੇ, ਟਾਈਮ ਨਾਲ ਜਾਵਾਂਗੇ ਤੇ ਤੈਨੂੰ ਪਤਾ ਖਾਲੀ ਪੇਟ ਟੈਸਟ ਹੁੰਦੇ ਆ ਸਾਰੇ ਹੈ, ਤੇ ਟਾਈਮ ਨਾਲ ਜਾ ਕੇ ਟੈਸਟ ਕਰਾ ਲਾਂਗੇ। ਚੱਲ ਪੁੱਤ, ਤੂੰ ਕਾਹਨੂੰ ਫਿਕਰ ਕਰਨੀ ਹੈ? ਹੈਂ ਮੇਰੀ ਸੋਹਣੀ ਧੀ, ਏਦਾਂ ਨਾ ਕਰਿਆ ਕਰ, ਫਿਰ ਮੇਰੇ ਜੀ ਨੂੰ ਕੁਛ ਹੁੰਦਾ ਵਾ ਹੈ।
ਚੰਗਾ ਠੀਕ ਹੈ, ਮੈਂ ਮੰਮੀ ਪਾਣੀ ਪੀ ਆਵਾਂ।
ਤੂੰ ਬਹਿ ਜਾ, ਹਾਂ ਨਮਨ ਨੂੰ ਕਹਿੰਨੀ ਪਾਣੀ ਲੈ ਆਉਂਦੀ ਆ।
ਕੋਈ ਨਹੀਂ, ਮੈਂ ਲੈ ਆਉਂਦੀ ਆ।
ਚੱਲ ਮੈਂ ਲਿਆ ਦਿੰਨੀ ਆ।
ਮੈਂ ਲੈ ਆਵਾਂਗੀ।
ਹਾਏ ਹਾਏ, ਆ ਕੁੜੀ ਨੇ ਤੇ ਫਿਕਰ ਜਿਹਾ ਹੀ ਪਾਤਾ ਵਾ, ਆਂਦੀ ਕੁਛ ਵੀ ਖਾਣ ਨੂੰ ਜੀ ਨਹੀਂ ਕਰਦਾ। ਆ ਜਿਹੜੇ ਲੱਛਣ ਦੱਸਣ ਡਈ ਆ, ਲੱਛਣ ਤਾਂ ਸਾਰੇ ਮੈਨੂੰ ਦੂਜੇ ਲੱਗਣ ਡਏ ਆ। ਇਹ ਨਾ ਹੋਵੇ ਕੋਈ ਹੋਰ ਹੀ ਚੰਨ ਚੜ ਜੇ ਤੇ ਫਿਰ ਮੈਂ ਕੀ ਕਰੂੰਗੀ? ਹਾਏ ਹਾਏ, ਜੋ ਮੈਂ ਸੋਚਣ ਡਈ ਕਿਤੇ ਉਹੀ ਹੀ ਹੋ ਗਿਆ। ਪਰ ਹੁਣ ਤੇ ਤਲਾਕ ਵੀ ਹੋ ਗਿਆ ਹੈ। ਜੇ ਤਲਾਕ ਨਾ ਹੋਇਆ ਹੁੰਦਾ ਫਿਰ ਤੇ ਉੱਥੇ ਜਾ ਕੇ ਆਪਾਂ ਹਿੱਸਾ ਲੈ ਲੈਣਾ ਸੀਗਾ, ਪਰ ਹੁਣ ਕੁੜੀ ਕਿਹੜੇ ਪਾਸੇ ਜਾਊਗੀ? ਨਹੀਂ ਨਹੀਂ, ਹੁਣ ਨਹੀਂ ਇਹ ਮੈਂ ਕੰਮ ਹੋਣ ਦੇਣਾ, ਇਹ ਤੇ ਪੱਕਾ ਵਾ ਨਾ, ਇਹ ਚੀਜ਼ ਮੈਂ ਹੋਣ ਨਹੀਂ ਦੇਣੀ ਬਸ।
ਫਿਰ ਕਿਹਦਾ ਫੋਨ ਆ ਗਿਆ ਈ? ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੇ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਜੇ?
ਬਸ ਅਸੀਂ ਵੀ ਵਧੀਆ, ਹੋਰ ਬੱਚੇ ਠੀਕ ਆ?
ਹਾਂਜੀ ਸਾਰੇ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ, ਵੱਡੀ ਨੂੰ ਕਿੱਦਾਂ, ਨਵ ਠੀਕ ਜੇ?
ਕੀ ਦੱਸਾਂ, ਨਵ ਦਾ ਤਾਂ ਕੰਮ ਹੀ ਨਵ ਦਾ ਵਿਚਾਰੀ ਦਾ ਤਾਂ ਕੰਮ ਹੀ ਖਤਮ ਹੋ ਗਿਆ ਤੇ।
ਕਿਉਂ, ਕੀ ਗੱਲ ਹੋ ਗਈ? ਹਾਏ ਹਾਏ, ਸੁੱਖੀ ਸਾਂਦੀ ਏਦਾਂ ਕਿਉਂ ਕਹਿਣ ਡੇ ਜੀ?
ਕੁਛ ਨਾ ਪੁੱਛ ਭਰਜਾਈ, ਉਹਦੀ ਜਿਹੜੀ ਮਾਂ ਸੀ ਨਾ, ਉਹਨੇ ਆਪਣੀ ਧੀ ਦਾ ਘਰ ਆਪੇ ਹੀ ਪੁੱਟ ਲਿਆ।
ਹਾਂ। ਹਾਏ ਹਾਏ, ਲੋੜਾ ਪੈ ਜੇ, ਇਹ ਕੀ ਗੱਲ ਹੋ ਗਈ?
ਕਿਸਮਤ ਮਾੜੀ ਹੋਈ ਜਦੋਂ।
ਤੇ ਨਹੀਂ ਹੁਣ ਨਵ ਫਿਰ ਕਿੱਥੇ, ਤੁਹਾਡੇ ਕੋਲ ਹੀ ਹੈ ਨਾ?
ਨਾ, ਸਾਡੇ ਕੋਲ ਕਿੱਥੇ ਆ, ਉਹਦੀ ਮਾਂ ਲੈ ਗਈ ਆ ਉਹਨੂੰ ਤੇ।
ਹਾਂ। ਹਾਏ ਹਾਏ ਭੈਣ ਜੀ, ਇਹ ਤੇ ਕਲਯੁੱਗ ਹੀ ਆ ਗਿਆ ਜੇ।
ਸਾਡੀ ਤੇ ਇੰਨੀ ਜਾਨ ਔਖੀ ਆ ਨਾ, ਮੁੰਡਾ ਤਾਂ ਵਿਆਹਿਆ ਸੀ ਵੀ ਕਿਤੇ ਸੌਖੇ ਰਵਾਂਗੇ, ਕਿਤੇ ਕਿਤੇ ਗਾਂਹ ਘਰ ਵਸ ਜੇਗਾ, ਸਾਨੂੰ ਨਹੀਂ ਪਤਾ ਵੀ ਸਾਡਾ ਰਹਿਣਾ ਹੀ ਕੱਖ ਨਹੀਂ।
ਹਾਂਜੀ। ਓਦਾਂ ਨਾ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ, ਤੁਸੀਂ ਤੇ ਨਾ ਸਾਡੇ ਤੋਂ ਲੱਖ ਪਰਦੇ ਪਾਏ, ਪਰ ਪਤਾ ਤੇ ਸਾਨੂੰ ਅਸਲ 'ਚ ਵਿੱਚੋਂ ਵਿੱਚ ਰਿਸ਼ਤੇਦਾਰਾਂ ਚੋਂ ਪਹਿਲਾਂ ਹੀ ਲੱਗ ਗਿਆ ਸੀ। ਇੱਕ ਗੱਲ ਕਵਾਂ ਭੈਣ ਜੀ, ਉਦੋਂ ਨਾ ਜਦੋਂ ਅਸੀਂ ਆਨੇ ਹੁੰਦੇ ਹਾਂ ਵੀ ਤੁਸੀਂ ਮੈਂ ਤੁਹਾਨੂੰ ਇੱਧਰੋਂ ਰਿਸ਼ਤਾ ਕਰਾ ਦਿੰਦੀ ਹਾਂ ਆਪਣੀ ਭੈਣ ਦੀ ਕੁੜੀ ਦਾ, ਤੁਹਾਡਾ ਵੀ ਨੱਕ ਬੜਾ ਉੱਚਾ ਸੀ। ਨਾ ਭੈਣ ਜੀ, ਮੈਂ ਤੇ ਆਈਲੈਟਸ ਵਾਲੀ ਕੁੜੀ ਲੱਭਣੀ ਹੈ। ਹੁਣ ਚਾਰ ਤਾਂ ਚੰਦ ਤੁਹਾਡੀ ਆਈਲੈਟਸ ਵਾਲੀ ਕੁੜੀ ਨੇ ਤੇ ਉਹਦੀ ਮਾਂ ਨੇ।
ਗੱਲ ਸੁਣ ਮੇਰੀ, ਅੱਗੇ ਬੰਦਾ ਬੜਾ ਦੁਖੀ ਹੁੰਦਾ, ਉਹਦੇ ਤੇ ਜ਼ਖਮਾਂ ਤੇ ਲੂਣ ਨਹੀਂ ਧੂੜੀਦਾ ਹੁੰਦਾ।
ਨਹੀਂ ਨਹੀਂ ਭੈਣ ਜੀ, ਲੂਣ ਧੂੜਨ ਵਾਲੀ ਗੱਲ ਨਹੀਂ, ਜੋ ਸੱਚਾਈ ਆ ਮੈਂ ਉਹ ਕਰਨ ਡਈ ਆ। ਤੁਸੀਂ ਹੁਣ ਗੁੱਸਾ ਨਾ ਕਰੋ ਮੇਰੀਆਂ ਗੱਲਾਂ ਦਾ।
ਹੁਣ ਤੂੰ ਮੈਨੂੰ ਤਾਂ ਗੱਲਾਂ ਕਰਨ ਡਈ ਤੇ ਜੇ ਸੁਣ ਲਿਆ ਨਾ ਤੁਹਾਡੇ ਭਾਜੀ ਨੇ, ਉਹਨੇ ਮੁੜ ਕੇ ਤੁਹਾਡੇ ਵਿਹੜੇ ਵੀ ਨਹੀਂ ਵੜਨਾ ਹੈਗਾ। ਹੁਣ ਜਿੰਨੀਆਂ ਗੱਲਾਂ ਕਰ ਲਈਆਂ ਨਾ ਇੱਥੇ ਦੀਆਂ ਇੱਥੇ ਹੀ ਢੱਕ ਦੇ।
ਚਲੋ ਭਾਜੀ ਨੂੰ ਕਿਹੜਾ ਅਸੀਂ ਮੂੰਹ ਤੇ ਕੁਝ ਕਹਿਣ ਡੇ ਆ, ਉਹ ਤੇ ਤੁਸੀਂ ਹੁਣ ਚਲੋ ਉਹੀ ਆ ਨਾ ਫਿਰ ਛਾਪਿਆਂ ਤੋਂ ਨੀ ਧੋਣ ਵਾਲੀ ਗੱਲ ਹੁੰਦੀ ਹੈ। ਚਲੋ ਕੋਈ ਨੀ ਭੈਣ ਜੀ, ਮੈਂ ਤੇ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਲਈ ਫੋਨ ਕੀਤਾ ਸੀ, ਤੁਸੀਂ ਤੇ ਅੱਗੋਂ ਹੋਰ ਗੱਲਾਂ ਸੁਣਾਉਂਦੇ। ਅੱਜ ਕੱਲ ਤੇ ਭਲਾਈ ਦਾ ਜ਼ਮਾਨਾ ਹੀ ਨਹੀਂ ਹੈਗਾ ਭੈਣੇ ਕਿਤੇ।
ਜੇ ਤੈਨੂੰ ਪਤਾ ਲੱਗ ਗਿਆ ਸੀ ਤੇ ਫੇਰ ਮੈਨੂੰ ਕਿਹੜੀ ਗੱਲੋਂ ਪੁੱਛਣ ਡਈ ਆ ਵੀ ਨਵ ਦਾ ਕੀ ਹਾਲ ਆ ਤੇ ਵੱਡੀ ਨੂੰਹ ਦਾ ਕੀ ਹਾਲ ਆ? ਫੇਰ ਤੂੰ ਚੁੱਪ ਹੀ ਕੀਤੀ ਰਹਿਣਾ ਸੀ।
ਚਲੋ ਚੰਗਾ ਭੈਣ ਜੀ, ਤੁਸੀਂ ਤੇ ਗੁੱਸਾ ਹੀ ਬੜਾ ਕਰਦੇ ਜੀ, ਮੈਂ ਤੇ ਕਿਹਾ ਸੀ ਚੱਲ ਪੁੱਛਦੀ ਆ, ਲੱਗ ਜਾਂਦਾ ਹੁੰਦਾ ਪਤਾ ਜਿੰਨਾ ਮਰਜ਼ੀ ਪਰਦੇ ਪਾਓ ਤੁਸੀਂ। ਚਲੋ ਚੰਗਾ ਭੈਣ ਜੀ, ਬਾਅਦ ਚੋਂ ਕਰਾਂਗੀ ਗੱਲ, ਮੇਰੇ ਕੋਲ ਹੁਣ ਇੰਨਾ ਟਾਈਮ ਹੈ ਨਹੀਂ ਫੋਨ ਤੇ, ਮੈਂ ਵੀ ਹੋਰ ਕੋਈ ਕੰਮ ਵੇਖਣਾ।
ਨਹੀਂ ਚੱਲ ਠੀਕ ਆ। ਕਿੱਡੇ ਪਖੰਡ ਕਰਦੀ ਏ, ਐਵੇਂ ਆਂਦੇ ਆ ਵੀ ਜੇ ਭਲਾ ਮੇਰੇ ਮਾਂ ਪਿਓ ਜਿੰਦਾ ਹੁੰਦਾ ਦੁੱਖ ਤਾਂ ਉਹਨਾਂ ਨੂੰ ਹੋਣਾ, ਬਗਾਨੀ ਆ ਤੇ ਬਗਾਨੀਆਂ ਵਾਲੇ ਕੰਮ ਕੀਤੇ ਨਾ। ਚਲੋ ਕੋਈ ਨਹੀਂ, ਜੇ ਮੈਂ ਕੀਤੇ ਆ ਨਾ ਪਰਦੇ ਤੁਹਾਡੇ ਨਾਲ, ਕੋਈ ਜੇ ਤੁਹਾਡੇ ਟਾਈਮ ਆਊਗਾ ਤੁਹਾਨੂੰ ਵੀ ਪਤਾ ਲੱਗ ਜਾਊਗਾ। ਜਦੋਂ ਨਿਆਣੇ ਵਿਆਹੀਏ ਕਈ ਵਾਧੇ ਘਾਟੇ ਝੱਲਣੇ ਪੈਂਦੇ ਨੇ, ਪਰ ਇਹਨੂੰ ਤਾਂ ਹੁਣ ਆਉਂਦੀਆਂ ਨੇ ਗੱਲਾਂ, ਇਹਦੀ ਚੱਲਦੀ ਜੂਆ ਘਰ ਵਿੱਚ। ਕੋਈ ਗੱਲ ਨਹੀਂ, ਜੋ ਰੱਬ ਕਰੇਗਾ, ਰੱਬ ਤੇ ਡੋਰਾਂ ਸੁੱਟ ਛੱਡੀਆਂ ਨੇ। ਜੇ ਸਾਡੀ ਕਿਸਮਤ ਚੰਗੀ ਹੋਊਗੀ, ਸਾਡਾ ਪੁੱਤ ਫੇਰ ਕਿਸੇ ਚੱਜ ਦੇ ਥਾਂ ਤੇ ਸੈੱਟ ਹੋ ਜਾਊਗਾ।